ਕੀ ਬੀਤੇ ਪਰ ਜਿੰਨੇ ਵਧੀਆ ਲੱਗਣਾ ਪਰ ਕੀ ਕਹਿਣਾ ਕਹੋਗੇ ਜਿਹੜਾ ਜਲੰਧਰ ਦੇ ਵਿੱਚ ਚੋਣਾ ਚਾਹੀਈ ਹੈ ਸ਼੍ਰੋਮਣੀ ਅਕਾਲੀ ਦਲ ਨੇ ਪੱਕਾ ਨੂੰ ਸਮਰਥਨ ਦਿੱਤਾ ਹੈਗਾ ਕਿਸ ਤਰ੍ਹਾਂ ਦੇ ਦੇਖੋ بڑے ਹਰਾਨੀ ਦੀ ਗੱਲ ਵੀ ਹੈ ਦੁੱਖ ਦੀ ਗੱਲ ਵੀ ਹੈ ਇਹ ਪਹਿਲੀ ਵਾਰੀ ਹੋਇਆ ਹੈ ਸ਼ਾਇਦ ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਹੋਵੇ ਕਿ ਜਿਹੜੀ ਪਾਰਟੀ ਦਾ ਉਮੀਦਵਾਰ ਹੈ ਜਿਹਨੂੰ ਪਾਰਟੀ ਨੇ ਖੁਦ ਟਿਕ ਦਿੱਤੀ ਹੈ ਚੋਣ ਨਿਸ਼ਾਨ ਤੇ ਲੜ ਰਿਹਾ ਹੈ ਉਹਦਾ ਹੀ ਪਾਰਟੀ ਵਿਰੋਧ ਕਰ ਰਹੀ ਹੈ ਤੇ ਪਾਰਟੀ ਦੇ ਪ੍ਰਧਾਨ ਵੱਲੋਂ ਹੁਕਮ ਹੋਇਆ ਵੀ ਉਹਦਾ ਵਿਰੋਧ ਕਰੋ ਤੇ ਦੂਸਰੀ ਪਾਰਟੀ ਦਾ ਸਮਰਥਨ ਕਰੋ। ਕਿ ਜਿਹੜੇ ਲੋਕ ਆਪਣੀ ਪਾਰਟੀ ਦਾ ਅਜ ਵਿਰੋਧ ਕਰ ਰਹੇ ਨੇ ਉਹ ਕਿੱਥੋਂ ਪਾਰਟੀ ਦਾ ਪੁੱਲਸ ਹੋ ਸਕਦੇ ਆ। ਨਹੀਂ ਉਹਨਾਂ ਤੋਂ ਆਸ ਰੱਖਣ ਜੇ ਇਹ ਗੱਲਾਂ ਅਸੀਂ ਕਰਕੇ ਇਹ ਮੁੱਦਾ ਚੱਕਿਆ ਸੀ ਕਿ ਕਿਉਂਕਿ ਸੁਰਕबीर ਸਿੰਘ ਬਾਦਲ ਉਹਨਾਂ ਦੇ ਵੱਲੋਂ ਲਏ ਗਏ ਸਾਰੇ ਤਕਰੀਬਨ 90% ਫੈਸਲੇ ਉਹ ਸਿਧਾਂਤਾਂ ਦੇ ਉਲਟ ਨੇ। ਤੇ ਆ ਵੀ ਦੇਖੋ ਸਾਹਮਣੇ ਆ ਗਈ ਵੀ ਇਹ ਜਿਹੜਾ ਫੈਸਲਾ ਇਹ ਵੀ ਸਿਧਾਂਤ ਦੇ ਉਲਟ ਹੈ ਜਿਹੜੀ ਉਮੀਦਵਾਰ ਹੈ ਬੀਬੀ surjit kaur ਉਹ ਬੜੀ ਇੱਕ ਪੰਥਕ ਪਰਿਵਾਰ ਨਾਲ ਇੱਕ ਕੁਰਬਾਨੀ ਵਾਲੇ ਪਰਿਵਾਰ ਨਾਲ ਜੁੜੀ ਹੋਈ ਹੈ ਉਹਨਾਂ ਦੇ ਪਰਿਵਾਰ ਨੇ ਕਈ ਸਾਲ ਜੇਲਾਂ ਕੱਟੀਆਂ ਇੱਕ ਗਰੀਬ ਪਰਿਵਾਰ ਨਾਲ ਹੈਗੀ ਆ ਉਹ ਗਰੀਬ ਪਰਿਵਾਰ ਤੋਂ ਸੋ ਇਹਦਾ ਪਾਰਟੀ ਦੀ ਸਮਾਂ ਡਿਊਟੀ ਬਣਦੀ ਸੀ ਵੀ ਐਸੇ ਗਰੀਬ ਵਰਕਰ ਦੇ ਨਾਲ ਖੜਿਆ ਜਾਵੇਗਾ ਪਰ ਇੱਥੇ ਗਰੀਬ ਵਰਕਰਾਂ ਲਈ ਕੋਈ ਥਾਂ ਨਹੀਂ ਐਜੇ ਦਾ ਸਰਮਾਇਆਦਾਰਾਂ ਲਈ ਜਗ੍ਹਾ ਹੈਗੀ ਐ ਤੇ ਗਰੀਬਾਂ ਨੂੰ ਤਾਂ ਇਹਨਾਂ ਨੇ ਵਿਚਾਰਣ ਦੇ ਇੱਕ ਪਹਿਲੀ ਵਾਰ ਕਿਸੇ ਗਰੀਬ ਨੂੰ ਟਿਕਟ ਦਿੱਤੀ ਸੀ ਉਹਨੂੰ ਵੀ ਜਿਹੜਾ ਹੈ ਇਹਨਾਂ ਨੇ ਦਰਕਨਾਰ ਕਰਤਾ ਸੋ ਪਰ ਅਸੀਂ ਇਹ ਫੈਸਲਾ ਕੀਤਾ ਕਿ ਜਿਹੜੇ ਸਾਡੇ ਸਾਥੀ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣ ਲਈ ਕਿਹਾ ਉਹ ਸਾਰੇ ਇਕੱਠੇ ਹੋ ਕੇ ਬੀਬੀ ਜੀ ਦੀ ਮਦਦ ਵੀ ਕਰਾਂਗੇ ਆਰਥਿਕ ਮਦਦ ਵੀ ਕਰਾਂਗੇ ਉਹਨਾਂ ਦੀ ਚੋਣ ਲਈ ਜੋ ਵੀ ਅਸੀਂ ਹੋ ਸਕੇਗਾ ਉਹ ਕਰਾਂਗੇ ਪਰ ਸੁਖਵੀਰ ਸਿੰਘ ਬਾਦਲ ਜੀ ਪ੍ਰਧਾਨਗੀ ਛੱਡਾਂਦੇ ਆ ਤਾਂ ਕਿਸ ਤਰ੍ਹਾਂ ਦਾ ਜਿਹੜਾ ਪ੍ਰਧਾਨ ਤੁਸੀਂ ਚਾਹੁੰਦੇ ਹੋ ਉਹ ਦੇਖੋ ਅਸੀਂ ਚਾਹੁੰਦੇ ਆ ਕਿ ਐਸਾ ਕੋਈ ਵਿਅਕਤੀ ਅਕਾਲੀ ਦਲ ਦਾ ਪ੍ਰਧਾਨ ਹੋਵੇ ਜਿਹੜਾ ਸੰਗਤ ਨੂੰ ਪ੍ਰਵਾਨ ਹੋਵੇ ਸਾਡੀ ਕੌਮ ਨੂੰ ਪ੍ਰਵਾਨ ਹੋਵੇ ਜਿਹਦੀ ਚੰਗੀ ਦੇਖ ਹੋਵੇ ਐਸਾ ਵਿਅਕਤੀ ਅੱਜ ਦੀ ਸ਼ਰਮਨੀ ਅਕਾਲੀ ਦਲ ਨੂੰ ਲੋੜ ਹੈ ਜੇ ਅਸੀਂ ਸ਼ਰਮਨੀ ਅਕਾਲੀ ਦਲ ਨੂੰ ਮੋੜ ਸੁਰਜੀਤ ਕਰਨਾ ਲੱਗਦਾ ਵੀ ਪ੍ਰਧਾਨਗੀ ਛੱਡਣਗੇ ਸੁਖਵੀਰ ਸਿੰਘ ਬਾਦਲ ਜੀ ਜਿਸ ਤਰ੍ਹਾਂ ਸਾਡੇ ਦੇ ਅਲੱਗ ਗੱਲ ਇਹ ਹੈ ਵੀ ਜਿਹੜੇ ਵੀ ਲੋਕਾਂ ਨੇ ਉਹਨਾਂ ਨਾਲ ਗੱਲ ਕੀਤੀ ਹੈ ਉਹਨਾਂ ਸਾਰਿਆਂ ਨੇ ਉਹਨੇ ਇੱਕੋ ਗੱਲ ਕਹੀ ਹੈ ਕਿ ਚਾਹੇ ਮੇਰੇ ਨਾਲ ਕੋਈ ਨਾ ਰਹੇ ਮੈਂ ਪ੍ਰਧਾਨ ਕਿ ਨਹੀਂ ਛੱਡਦਾ ਤਾਂ ਉਹਨਾਂ ਦੀ ਸੋਚ ਤਾਂ ਬਿਲਕੁਲ ਕਲੀਅਰ ਹੀ ਹੈ ਇਸ ਗੱਲ ਤੋਂ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਵੱਡਾ ਮੁੱਦਾ ਮੁੱਖ ਮੰਤਰੀ ਵੱਲੋਂ ਚਲਾਇਆ ਗਿਆ ਪਰ 24 ਘੰਟਿਆਂ ਦੇ ਵਿੱਚ ਤਿੰਨ ਮੌਤਾਂ ਹੋਈਆਂ ਜਿਦੇ ਵਿੱਚ ਇੱਕ ਮੁਲਾਜ਼ਮ ਦੀ ਵੀ ਮੌਤ ਹੋਈ ਹੈਗੀ ਹੈ ਦੇਖੋ ਨਸ਼ਾ ਅੱਜ ਬਹੁਤ ਗੰਭੀਰ ਸੱਸਿਆ ਪੰਜਾਬ ਦੀ ਇਹਨੂੰ ਨੱਥ ਪਾਉਣਾ ਬਹੁਤ ਜ਼ਰੂਰੀ ਹੈ ਜਿਹੜੀਆਂ ਦੋਸ ਚੀਜ਼ਾਂ ਅੱਜ ਜਿਨ੍ਹਾਂ ਦੇ ਸਰਕਾਰ ਨੂੰ ਇੱਕ ਕ੍ਰਾਈਮ ਤੇ ਨਸ਼ਾ ਇਹ ਦੋਨੇ ਚੀਜ਼ਾਂ ਜੁੜੀਆਂ ਹੋਈਆਂ ਵੀ ਆਪਸ ਵਿੱਚ ਬਹੁਤ ਜਿਹੜੇ ਕ੍ਰਾਈਮ ਹੋ ਰਿਹਾ ਜਾਂ ਜੁਰਮ ਹੋ ਰਹੇ ਨੇ ਉਹ ਨਸ਼ੇ ਦੇ ਪ੍ਰਭਾਵ ਥੱਲੇ ਹੋ ਰਹੇ ਜਿੰਨਾ ਚਿਰ ਸਰਕਾਰ ਨਸ਼ੇ ਨੂੰ ਕੰਟਰੋਲ ਨਹੀਂ ਕਰਦੀ ਉਹਨਾਂ ਚਿਰ ਜਿਹੜਾ ਹੈ ਇਹ ਜਿਹੜਾ ਜੁਰਮ ਹੈ ਜੋ ਚਾਹੇ ਲੁੱਟਾਂ ਘੋਹਾਂ ਨੇ ਹੋ ਰਿਹਾ ਇਹ ਇਹਨੂੰ ਵੀ ਕੰਟਰੋਲ ਨਹੀਂ ਕੀਤਾ ਜਾ ਸਕਦਾ